ਜਨੰਦਰ ਦੇ ਆਪਨ ਸਟੇਟ ਵਿੱਚ ਡਾਕਟਰ ਰਾਹੁਲ ਸੂਤ ਦੇ ਗੋਲੀਬਾਰੀ ਦੇ ਮਾਮਲੇ ਦੇ ਵਿੱਚ ਪੁਲਿਸ ਨੇ ਯੂਪੀ ਦੇ ਤਿੰਨ ਮੁਲਜ਼ਮਾ ਦੇ ਵਿੱਚੋਂ ਇੱਕ ਨੂੰ ਗ੍ਰਿਫਤਾਰ ਕਰ ਲਿੱਤਾ ਹੈ ਇਸ ਮਾਮਲੇ ਦਾ ਖੁਲਾਸਾ ਪੁਲਿਸ ਕਮਿਸ਼ਨਰ ਧਨਪ੍ਰੀਤ گور ਨੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਕੀਤਾ ਸੀਪੀ ਨੇ ਕਿਹਾ ਕਿ ਦੋਸ਼ੀ ਨੂੰ ਯੂਪੀ ਦੇ ਅਯੋਧਿਆ ਤੋਂ ਗ੍ਰਿਫਤਾਰ ਕੀਤਾ ਗਿਆ ਦੋਸ਼ੀ ਦੀ ਪਛਾਣ ਸੱਤਿਆ ਨਮਾਇਂ ਵਜੋਂ ਹੋਈ ਹੈ ਮੁਲਜ਼ਮ ਜਲੰਧਰ ਦੇ ਇੰਡਸਟਰੀ ਇਰੀਆ ਦਾ ਰਹਿਣ ਵਾਲਾ ਸੀਪੀ ਨੇ ਕਿਹਾ ਕਿ ਮੁਲਜ਼ਮ ਤੋਂ ਕੁੱਝ ਵਿੱਚ ਕੀਤੀ ਜਾ ਰਹੀ ਹੈ ਅਤੇ ਇਸ ਮਾਮਲੇ ਦੇ ਵਿੱਚ ਦੋ ਮੁਲਜ਼ਮ ਫਰਾਰ ਨੇ ਉਹਨਾਂ ਨੂੰ ਗ੍ਰਿਫਤਾਰ ਕਰਨ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ ਤਿੰਨ ਮੁੰਡਿਆਂ ਵੱਲੋਂ ਹਮਲਾ ਕੀਤਾ ਗਿਆ ਸੀ ਜਿਸ ਸੰਬੰਧੀ ਐਫਆਈਆਰ ਦਰਜ ਕਰਕੇ ਅੱਗੇ ਤਫ਼ਤੀਸ਼ ਸ਼ੁਰੂ ਕੀਤੀ ਗਈ ਇਹਦੇ ਵਿੱਚ ਸਾਡੀ ਪੁਲਿਸ ਦੀ ਟੀਮਾਂ ਨੇ ਥਾਣੇ ਅਤੇ ਸੀਆਈਏ ਟੀਮਸ ਨੇ ਬਿਲਕੁਲ ਇਸ ਦੇ ਵਿੱਚ ਟੈਕਨੀਕਲ ਸ਼ਹਾਦਤ ਵੀ ਇਕੱਠੀ ਕੀਤੀ ਹਿਊਮਨ ਇੰਟੈਲੀਜੈਂਸ ਤੇ ਵੀ ਕੰਮ ਕੀਤਾ ਤੇ ਇਸ ਚ ਕਰਦੇ ਹੋਏ ਤਿੰਨ ਦੋਸ਼ੀ ਅਸੀਂ ਇਸ ਚ ਆਇਡੈਂਟੀਫਾਈ ਕੀਤੇ ਤੇ ਉਹਨਾਂ ਦੇ ਵਿੱਚੋਂ ਇੱਕ ਦੋਸ਼ੀ ਨੂੰ ਕੱਲ ਅਯੋਧਿਆ ਡਿਸਟ੍ਰਿਕਟ ਯੂਪੀ ਤੋਂ ਗ੍ਰਿਫਤਾਰੀ ਕੀਤੀ ਹੈ ਤੇ ਉਹਨੂੰ ਅਸੀਂ ਇੱਥੇ ਲੈ ਕੇ ਆਇਆ ਇਥੇ ਦੋਸ਼ੀ ਦਾ ਨਾਮ ਹੈ ਸਤਿਆਨਾਰਾਇਣ ਤੇ ਇਹ ਇੰਡਸਟਰੀਅਲ ਏਰੀਆ ਜਲੰਧਰ ਦਾ ਹੀ ਰਹਿਣ ਵਾਲਾ ਹੈ ਸੋ ਇਹ ਤੋਂ ਅਜੇ ਅੱਗੇ ਦੀ ਪੁੱਛ ਕੇ ਜਾਰੀ ਹੈ ਕਿ ਇਸ ਦੇ ਵਿੱਚ ਕੀ ਇੰਟੈਂਸ਼ਨ ਸੀਗੀ ਕਿਉਂ ਇਹ ਇਨਸੀਡੈਂਟ ਕੀਤਾ ਗਿਆ ਤੇ ਜਿਵੇਂ ਹੀ ਉਹ ਡਿਟੇਲਸ ਆਣੀਆਂ ਆਪਾਂ ਤੁਹਾਡਾ ਸ਼ੇਅਰ ਕਰਾਂਗੇ ਫਾਇਰਿੰਗ ਇਸ ਦੇ ਲਈ ਕਿਸ ਤਰ੍ਹਾਂ ਦੀ ਅਸੀਂ ਇਸ ਦਾ ਰੋਲ ਅਜੇ ਐਗਜ਼ਾਮਿੰਗ ਕਰ ਰਹੇ ਹਾਂ ਇਸ ਨੂੰ ਜੇ ਲੈ ਕੇ ਹੀ ਆਏ ਹਾਂ ਸੋ ਇਹ ਮੌਕੇ ਤੇ ਜੋ ਆਪਣੇ ਇਨਸੀਡੈਂਟ ਦੇ ਵਿੱਚ ਤਿੰਨ ਮੁੰਡੇ ਮੌਜੂਦ ਸੀ ਇਹ ਉਹਨਾਂ ਚੋਂ ਇੱਕ ਮੁੰਡਾ ਸੀ ਸਤਿਆਨਾਰਾਇਣ ਜੋ ਇੰਡਸਟਰੀਅਲ ਏਰੀਆ ਜਲੰਧਰ ਦਾ ਰਹਿਣ ਵਾਲਾ ਹੈ ਜਿਹੜੇ ਫਰਾਂਸ ਤੋਂ ਹੋਮਨਰ ਦੇ ਕਿਨਾਂ ਦੋ ਦੋਸ਼ੀ ਇਸਦੀ ਅਸੀਂ ਅੱਗੇ ਪੁੱਛਗਿਛ ਕਰ ਰਹੇ ਹਾਂ ਜਿਨ੍ਹਾਂ ਦੇ ਵਿੱਚੋਂ ਜਿਨ੍ਹਾਂ ਦੇ ਨਾਮ ਉਸਦੀ ਪੁੱਛਗਿਛ ਤੇ ਸਾਡੇ ਕੋਲ ਅੱਗੇ ਆਣਗੇ ਜੋ ਆਪਾਂ ਤੁਹਾਨੂੰ ਸ਼ੇਅਰ ਕਰਦੇ ਹਾਂ ਤੇ ਇਹਨਾਂ ਦੀ ਇਸਤੇ ਇਸ ਦਾ ਰੋਲ ਕੀ ਸੀ ਇਹਨਾਂ ਦੀ ਮੰਸ਼ਾ ਕੀ ਸੀ ਉਸ ਦਿਨ ਇਨਸੀਡੈਂਟ ਕਰਨ ਦੀ ਤੇ ਉਹ ਤਫਤੀਸ਼ ਦੇ ਦੌਰਾਨ ਸਾਹਮਣੇ ਆਏ ਜੋ ਇਹਦੀ ਇਹਦੇ ਨਾਲ ਦੇ ਦੋਸ਼ੀ ਪੜਨ ਤੇ ਤੇ ਇਹਦੀ ਪੁੱਛਗਿਛ ਤੇ ਸਾਨੂੰ ਇਸ ਚ ਹੋਰ ਕਲੈਰਿਟੀ ਹੋਏਗੀ ਕਿ ਇਹ ਇਨਸੀਡੈਂਟ ਦੇ ਪਿੱਛੇ ਰੀਜ਼ਨ ਕੀ ਸੀਗਾ ਜਿਵੇਂ ਨੂੰ ਪਤਾ ਜੀ ਵੀ ਕੀ ਉਹ ਚੱਲੀਆਂ ਗੋਲੀਆਂ ਤੇ ਅਜੇ ਇਸ ਦੀ ਅਜੇ ਇਸ ਦੀ ਕੁਝ ਕੁ ਚ ਅਸੀਂ ਕਰਨੀ ਹੈ ਡਾਕਟਰ ਸਾਹਿਬ ਨੇ ਆਪਣੀ ਜੋ ਸਟੇਟਮੈਂਟ ਸਾਨੂੰ ਦਿੱਤੀ ਸੀ ਉਹ ਸਟੇਟਮੈਂਟ ਦੇ ਬੇਸਿਸ ਤੇ ਆਪਾਂ ਮੁਕਦਮਾ ਦਰਜ ਕਰਕੇ ਅੱਗੇ ਤਫ਼ਤੀਸ਼ ਸ਼ੁਰੂ ਕੀਤੀ ਸੋ ਹੁਣ ਇਸ ਦੇ ਵਿੱਚ ਅੱਗੇ ਜਿਵੇਂ ਵੀ ਚੀਜ਼ ਕੋਈ ਸਾਹਮਣੇ ਆਏਗੀ ਆਪਾਂ ਇਸ ਨੂੰ ਸ਼ੇਅਰ ਕਰਦੇ ਹਾਂ ਨਹੀਂ ਉਹ ਅਜੇ ਅਜੇ ਅਨਿਕ ਲੈਟਿੰਗ ਹੋਵੇਗੀ ਕਿ ਉਸ ਦਿਨ ਜਿਹੜਾ ਫਾਇਰ ਹੋਇਆ ਉਹ ਕਿਡਨੈਪਿੰਗ ਕਰਨਾ ਚਾਹੁੰਦੇ ਸੀ ਉਹਨਾਂ ਦੀ ਤਾਂ ਫਾਇਰ ਹੋਇਆ ਕਿ ਇਹ ਚੋ ਫਾਈਲ ਕਰਮੀ ਆਈ ਸੀ ਦੇਖੋ ਜੋ ਇਹ ਅਸੀਂ ਇੱਕ ਦੋਸ਼ੀ ਜੇ ਫੜਿਆ ਹੈ ਇਹ ਬਾਕੀ ਦੋ ਦੋਸ਼ੀ ਵੀ ਇਸੇ ਨਾਲ ਸੀਗੇ ਸੋ ਜਿਵੇਂ ਹੀ ਉਹਨਾਂ ਦੀ ਵੀ ਅਰੈਸਟ ਹੁੰਦੀ ਹੈ ਮੈਨੂੰ ਲੱਗਦਾ ਹੈ ਜਿਹੜੇ ਵੀ ਸਾਡੇ ਸਾਰੇ ਸਵਾਲ ਹੈ ਉਹਨਾਂ ਦੇ ਵਿੱਚ ਸਾਨੂੰ ਥੋੜੀ ਹੋਰ ਕਲੈਰਿਟੀ ਮਿਲਦੀ ਹੈ ਜਿਸ ਤਰ੍ਹਾਂ ਸੀਸੀਟੀਵੀ ਫੋਟੋਮਣੇ ਆਉਂਦੀ ਹੈ ਔਰ ਜਿਸ ਤਰ੍ਹਾਂ ਫਾਈਲਿੰਗ ਹੁੰਦੀ ਹੈ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਵੱਡੀ ਦੇ ਵਿੱਚ ਪਰੜਨੀ ਕੋਸ਼ਿਸ਼ ਕੀਤੀ ਗਈ ਹੈ ਆਗੇ ਉਹਨਾਂ ਦੀ ਆਪਣੀ ਗੱਲ ਹੀ ਸੀ ਡਾਕਟਰਾਂ ਦੀ ਲੱਗਦੀ ਹੈ ਕਿ ਨਵੀਂ ਨਵਾਂ ਮਾਮਲਾ ਹੈ ਕਿਉਂਕਿ ਡਾਕਟਰ ਸਾਹਿਬ ਨੇ ਕਦੀ ਉਹਨਾਂ ਨੇ ਸਪੱਸ਼ਟ ਰੂਪ ਤੇ ਕੋਈ ਗੱਲ ਹੀ ਨਹੀਂ ਕੀਤੀ ਅਸੀਂ ਸਾਰੇ ਐਂਗਲਸ ਤੋਂ ਇਸ ਦੀ ਤਫ਼ਤੀਸ਼ ਕਰ ਰਹੇ ਹਾਂ ਕਿ ਇਹਦੇ ਵਿੱਚ ਕੋਈ ਹੋਰ ਐਂਗਲ ਵੀ ਹੋਵੇ ਕਿਡਨੈਪਿੰਗ ਵੀ ਹੋਵੇ ਸਨੈਚਿੰਗ ਵੀ ਹੋਵੇ ਬਟ ਜਿਵੇਂ ਉਸ ਵੇਲੇ ਡਾਕਟਰ ਸਾਹਿਬ ਦਾ ਜੋ ਬਿਆਨ ਸੀਗਾ ਤੇ ਜੋ ਮੌਕੇ ਤੇ ਇਨਸੀਡੈਂਟ ਹੋਇਆ ਸੋ ਅਸੀਂ ਉਸ ਦੇ ਵਿੱਚ ਐਫ ਆਈ ਆਰ ਰਜਿਸਟਰ ਕਰਕੇ ਜੋ ਆਪਣਾ ਇੱਕ ਦੋਸ਼ੀ ਹੈ ਇਹਦੇ ਵਿੱਚ ਫੜਿਆ ਗਿਆ ਹੈ ਤੇ ਬਾਕੀ ਦੋਸ਼ੀਆਂ ਦੇ ਪਿੱਛੇ ਵੀ ਪੁਲਿਸ ਲੱਗੀ ਹੋਈ ਹੈ ਸਾਡੇ ਕੋਲ ਉਹਨਾਂ ਦੇ ਖਿਲਾਫ ਵੀ ਕਾਫੀ ਅੱਗੇ ਤੱਕ ਸਾਡੀ ਟੀਮਾਂ ਪਹੁੰਚ ਚੁੱਕੀਆਂ ਤੋਂ ਜਲਦੀ ਅਸੀਂ ਉਹਨਾਂ ਨੂੰ ਫੜ ਕੇ ਪੂਰੇ ਕੇਸ ਦੇ ਵਿੱਚ ਕੀ ਮਕਸਦ ਹੈਗਾ ਕਿਉਂ ਇਹ ਵਾਰਦਾਤ ਕੀਤੀ ਗਈ ਉਸ उस नतीजा ਨਤੀਜੇ पहुंच ਪਹੁੰਚ ਕੇ ਸੀ ਜਲਦੀ ਤੋਂ ਜਲਦੀ ਸਾਰਾ ਕੋਈ ਬੈਕਗ੍ਰਾਉਂਡ कोई ਨਹੀਂ ਉਸ ਦਾ ਅਜੇ ਤੱਕ ਸਾਡੇ ਸਾਹਮਣੇ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ ਅਜੇ ਅਸੀਂ ਕੱਟਿਆ ਹਾਂ ਤਾਂ ਤੁਸੀਂ ਫਿਰ ਆਪਾਂ ਸ਼ੇਅਰ ਕਰਦੇ ਫਿਰ ਜੇ ਨਾ ਤਿਆਰ ਹੈ ਨਾ ਇਹ ਸੀ ਕਿ ਲਾਇਡਰ ਫਿਰ ਉਹਦੇ ਕੋਲ ਵੀ ਕੋਈ ਕਾਰਨਸ ਕੋਈ ਪਰਵਾਸੀ ਨਹੀਂ ਰਹੇ ਜਿਹਦੇ ਅਸੀਂ ਕਰਾਉਣੀ ਹੈ ਆਪਾਂ ਇਸ ਦੀ ਬਗੇ ਚੀਜ਼ ਆਣਗੀ ਆਪਾਂ ਦੱਸਦੇ ਆ ਫਿਰ ਤੁਹਾਨੂੰ